ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਪੰਜਾਬ ਦੇ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੱਲ੍ਹ ਅਸੀਂ ਪਿੰਡ ਰੁੜਕੀ, ਜਿਹੜਾ ਕਿ ਵੱਡਾ ਪਿੰਡ ਹੈ ਸਾਡੇ ਹਲਕਾ SHRI FATEHGARH SAHIB ਦਾ, ਉੱਥੇ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਔਰ ਬੜੀ ਖੁਸ਼ੀ ਹੋਈ ਕਿ ਪਿੰਡ ਵਾਲੇ ਬੜੇ ਸਾਰੇ ਖੁਸ਼ ਸੀ, ਨੌਜਵਾਨ ਖੁਸ਼ ਸੀ, ਈਵਨ ਸਾਡੇ ਬਜ਼ੁਰਗ ਮਾਤਾਵਾਂ ਭੈਣਾਂ ਸਾਰੇ ਖੁਸ਼ ਸੀ ਕਿ ਪਿੰਡ ਦੇ ਵਿੱਚ ਲਾਇਬ੍ਰੇਰੀ ਖੁੱਲ੍ਹੀ। ਔਰ ਇਹ ਮਾਨ ਸਾਹਿਬ ਦਾ ਸੁਪਨਾ ਹੈ ਕਿ ਸਾਡੇ ਲੋਕ ਜਿਹੜੇ ਉਹ ਕਿਤਾਬਾਂ ਪੜ੍ਹਨ, ਲਾਇਬ੍ਰੇਰੀਆਂ ਵਿੱਚ ਆਉਣ, ਤਾਂ ਕਿ ਜਿਹੜਾ ਸਮਾਂ ਸਾਡਾ ਅਸੀਂ ਵਿਅਰਥ ਗਵਾ ਲੈਂਦੇ ਹਾਂ ਤਾਸ਼ ਖੇਡ ਕੇ, ਉਹ ਲਾਇਬ੍ਰੇਰੀ ਬੁੱਕਸ ਪੜ੍ਹ ਕੇ ਆਪਣੇ ਆਪ ਨੂੰ ਚੰਗੇ ਇਨਸਾਨ ਬਣਾ ਸਕੀਏ, ਚੰਗੇ ਦੋਸਤ ਬਣਾ ਸਕੀਏ। ਸੋ ਇਹ ਲਾਇਬ੍ਰੇਰੀਆਂ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਉਦਘਾਟਨ ਕਰਨੇ, ਪਿੰਡਾਂ 'ਚ ਬਣ ਰਹੀਆਂ, ਤਿਆਰ ਹੋ ਰਹੀਆਂ ਨੇ। ਇਹ ਮਾਨ ਸਾਹਿਬ ਦੀ ਸੋਚ ਹੈ ਕਿ ਪੰਜਾਬ ਦੇ ਲੋਕ ਕਿਤਾਬਾਂ ਵੱਲ ਮੁੜਨ, ਨਸ਼ਿਆਂ ਨੂੰ ਤਿਆਗਣ।
ਤੇ ਕੀ ਕੀ ਸਹੂਲਤਾਂ ਨੇ ਲਾਇਬ੍ਰੇਰੀ 'ਚ ਦੇਖਣ ਚ ਆਇਆ?
ਸਰ, ਤੁਸੀਂ ਕੱਲ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਲਾਇਬ੍ਰੇਰੀ 'ਚ ਐਸੀ ਕੋਈ ਸਹੂਲਤ ਨਹੀਂ ਜਿਹੜੀ ਰਹਿ ਗਈ। ਮੈਨੂੰ ਖੁਸ਼ੀ ਹੈ ਜਦ ਦੇਖਿਆ ਫਰਨੀਚਰ ਫਸਟ ਕਲਾਸ, ਬੁੱਕਸ ਬਹੁਤ ਸਾਰੀ, ਚਾਹੇ ਰਿਲੀਜੀਅਸ ਬੁੱਕਸ ਨੇ, ਚਾਹੇ ਕੋਈ ਦੂਜੀਆਂ ਬੁੱਕਸ ਨੇ, ਨੌਲੇਜ ਵਾਲੀਆਂ ਸਾਰੀਆਂ ਬੁੱਕਸ ਅਵੇਲੇਬਲ ਸੀ ਔਰ ਏਸੀ ਰੂਮ ਬਣੇ ਨੇ ਔਰ ਪਿਊਰੀਫਾਈ ਵਾਟਰ ਲਈ ਸਾਰਾ ਪ੍ਰਬੰਧ, ਹਰ ਇੱਕ ਤਰ੍ਹਾਂ ਦਾ ਉੱਥੇ ਜਿਹੜਾ ਪ੍ਰਬੰਧ ਹੈਗਾ ਸੀ। ਅੰਦਰ ਸ਼ਾਨਦਾਰ ਬਿਲਡਿੰਗ ਬਣੀ ਹੈ ਔਰ ਪਿੰਡਾਂ ਵਾਲਿਆਂ ਦੀ ਇਹ ਮੰਗ ਸੀ ਕਿ ਸਾਡੀ ਬਿਲਡਿੰਗ ਪਿੰਡ ਦੇ ਵਿਚਕਾਰ ਬਣਾਈ ਜਾਵੇ। ਲਾਇਬ੍ਰੇਰੀ ਉੱਥੇ ਹੀ ਬਣੀ ਜੋ ਪਿੰਡਾਂ ਵਾਲਿਆਂ ਨੇ ਚਾਹਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਪੰਜਾਬ ਦੇ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੱਲ੍ਹ ਅਸੀਂ ਪਿੰਡ ਰੁੜਕੀ, ਜਿਹੜਾ ਕਿ ਵੱਡਾ ਪਿੰਡ ਹੈ ਸਾਡੇ ਹਲਕਾ SHRI FATEHGARH SAHIB ਦਾ, ਉੱਥੇ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਔਰ ਬੜੀ ਖੁਸ਼ੀ ਹੋਈ ਕਿ ਪਿੰਡ ਵਾਲੇ ਬੜੇ ਸਾਰੇ ਖੁਸ਼ ਸੀ, ਨੌਜਵਾਨ ਖੁਸ਼ ਸੀ, ਈਵਨ ਸਾਡੇ ਬਜ਼ੁਰਗ ਮਾਤਾਵਾਂ ਭੈਣਾਂ ਸਾਰੇ ਖੁਸ਼ ਸੀ ਕਿ ਪਿੰਡ ਦੇ ਵਿੱਚ ਲਾਇਬ੍ਰੇਰੀ ਖੁੱਲ੍ਹੀ। ਔਰ ਇਹ ਮਾਨ ਸਾਹਿਬ ਦਾ ਸੁਪਨਾ ਹੈ ਕਿ ਸਾਡੇ ਲੋਕ ਜਿਹੜੇ ਉਹ ਕਿਤਾਬਾਂ ਪੜ੍ਹਨ, ਲਾਇਬ੍ਰੇਰੀਆਂ ਵਿੱਚ ਆਉਣ, ਤਾਂ ਕਿ ਜਿਹੜਾ ਸਮਾਂ ਸਾਡਾ ਅਸੀਂ ਵਿਅਰਥ ਗਵਾ ਲੈਂਦੇ ਹਾਂ ਤਾਸ਼ ਖੇਡ ਕੇ, ਉਹ ਲਾਇਬ੍ਰੇਰੀ ਬੁੱਕਸ ਪੜ੍ਹ ਕੇ ਆਪਣੇ ਆਪ ਨੂੰ ਚੰਗੇ ਇਨਸਾਨ ਬਣਾ ਸਕੀਏ, ਚੰਗੇ ਦੋਸਤ ਬਣਾ ਸਕੀਏ। ਸੋ ਇਹ ਲਾਇਬ੍ਰੇਰੀਆਂ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਉਦਘਾਟਨ ਕਰਨੇ, ਪਿੰਡਾਂ 'ਚ ਬਣ ਰਹੀਆਂ, ਤਿਆਰ ਹੋ ਰਹੀਆਂ ਨੇ। ਇਹ ਮਾਨ ਸਾਹਿਬ ਦੀ ਸੋਚ ਹੈ ਕਿ ਪੰਜਾਬ ਦੇ ਲੋਕ ਕਿਤਾਬਾਂ ਵੱਲ ਮੁੜਨ, ਨਸ਼ਿਆਂ ਨੂੰ ਤਿਆਗਣ।
ਤੇ ਕੀ ਕੀ ਸਹੂਲਤਾਂ ਨੇ ਲਾਇਬ੍ਰੇਰੀ 'ਚ ਦੇਖਣ ਚ ਆਇਆ?
ਸਰ, ਤੁਸੀਂ ਕੱਲ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਲਾਇਬ੍ਰੇਰੀ 'ਚ ਐਸੀ ਕੋਈ ਸਹੂਲਤ ਨਹੀਂ ਜਿਹੜੀ ਰਹਿ ਗਈ। ਮੈਨੂੰ ਖੁਸ਼ੀ ਹੈ ਜਦ ਦੇਖਿਆ ਫਰਨੀਚਰ ਫਸਟ ਕਲਾਸ, ਬੁੱਕਸ ਬਹੁਤ ਸਾਰੀ, ਚਾਹੇ ਰਿਲੀਜੀਅਸ ਬੁੱਕਸ ਨੇ, ਚਾਹੇ ਕੋਈ ਦੂਜੀਆਂ ਬੁੱਕਸ ਨੇ, ਨੌਲੇਜ ਵਾਲੀਆਂ ਸਾਰੀਆਂ ਬੁੱਕਸ ਅਵੇਲੇਬਲ ਸੀ ਔਰ ਏਸੀ ਰੂਮ ਬਣੇ ਨੇ ਔਰ ਪਿਊਰੀਫਾਈ ਵਾਟਰ ਲਈ ਸਾਰਾ ਪ੍ਰਬੰਧ, ਹਰ ਇੱਕ ਤਰ੍ਹਾਂ ਦਾ ਉੱਥੇ ਜਿਹੜਾ ਪ੍ਰਬੰਧ ਹੈਗਾ ਸੀ। ਅੰਦਰ ਸ਼ਾਨਦਾਰ ਬਿਲਡਿੰਗ ਬਣੀ ਹੈ ਔਰ ਪਿੰਡਾਂ ਵਾਲਿਆਂ ਦੀ ਇਹ ਮੰਗ ਸੀ ਕਿ ਸਾਡੀ ਬਿਲਡਿੰਗ ਪਿੰਡ ਦੇ ਵਿਚਕਾਰ ਬਣਾਈ ਜਾਵੇ। ਲਾਇਬ੍ਰੇਰੀ ਉੱਥੇ ਹੀ ਬਣੀ ਜੋ ਪਿੰਡਾਂ ਵਾਲਿਆਂ ਨੇ ਚਾਹਿਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਪੰਜਾਬ ਦੇ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੱਲ੍ਹ ਅਸੀਂ ਪਿੰਡ ਰੁੜਕੀ, ਜਿਹੜਾ ਕਿ ਵੱਡਾ ਪਿੰਡ ਹੈ ਸਾਡੇ ਹਲਕਾ SHRI FATEHGARH SAHIB ਦਾ, ਉੱਥੇ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਔਰ ਬੜੀ ਖੁਸ਼ੀ ਹੋਈ ਕਿ ਪਿੰਡ ਵਾਲੇ ਬੜੇ ਸਾਰੇ ਖੁਸ਼ ਸੀ, ਨੌਜਵਾਨ ਖੁਸ਼ ਸੀ, ਈਵਨ ਸਾਡੇ ਬਜ਼ੁਰਗ ਮਾਤਾਵਾਂ ਭੈਣਾਂ ਸਾਰੇ ਖੁਸ਼ ਸੀ ਕਿ ਪਿੰਡ ਦੇ ਵਿੱਚ ਲਾਇਬ੍ਰੇਰੀ ਖੁੱਲ੍ਹੀ। ਔਰ ਇਹ ਮਾਨ ਸਾਹਿਬ ਦਾ ਸੁਪਨਾ ਹੈ ਕਿ ਸਾਡੇ ਲੋਕ ਜਿਹੜੇ ਉਹ ਕਿਤਾਬਾਂ ਪੜ੍ਹਨ, ਲਾਇਬ੍ਰੇਰੀਆਂ ਵਿੱਚ ਆਉਣ, ਤਾਂ ਕਿ ਜਿਹੜਾ ਸਮਾਂ ਸਾਡਾ ਅਸੀਂ ਵਿਅਰਥ ਗਵਾ ਲੈਂਦੇ ਹਾਂ ਤਾਸ਼ ਖੇਡ ਕੇ, ਉਹ ਲਾਇਬ੍ਰੇਰੀ ਬੁੱਕਸ ਪੜ੍ਹ ਕੇ ਆਪਣੇ ਆਪ ਨੂੰ ਚੰਗੇ ਇਨਸਾਨ ਬਣਾ ਸਕੀਏ, ਚੰਗੇ ਦੋਸਤ ਬਣਾ ਸਕੀਏ। ਸੋ ਇਹ ਲਾਇਬ੍ਰੇਰੀਆਂ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਉਦਘਾਟਨ ਕਰਨੇ, ਪਿੰਡਾਂ 'ਚ ਬਣ ਰਹੀਆਂ, ਤਿਆਰ ਹੋ ਰਹੀਆਂ ਨੇ। ਇਹ ਮਾਨ ਸਾਹਿਬ ਦੀ ਸੋਚ ਹੈ ਕਿ ਪੰਜਾਬ ਦੇ ਲੋਕ ਕਿਤਾਬਾਂ ਵੱਲ ਮੁੜਨ, ਨਸ਼ਿਆਂ ਨੂੰ ਤਿਆਗਣ।
ਤੇ ਕੀ ਕੀ ਸਹੂਲਤਾਂ ਨੇ ਲਾਇਬ੍ਰੇਰੀਜ਼ ਵੇਖਣ ਚ ਆਇਆ?
ਸਰ, ਤੁਸੀਂ ਕੱਲ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਲਾਇਬ੍ਰੇਰੀ 'ਚ ਐਸੀ ਕੋਈ ਸਹੂਲਤ ਨਹੀਂ ਜਿਹੜੀ ਰਹਿ ਗਈ। ਮੈਨੂੰ ਖੁਸ਼ੀ ਹੈ ਜਦ ਦੇਖਿਆ ਫਰਨੀਚਰ ਫਸਟ ਕਲਾਸ, ਬੁੱਕਸ ਬਹੁਤ ਸਾਰੀ, ਚਾਹੇ ਰਿਲੀਜੀਅਸ ਬੁੱਕਸ ਨੇ, ਚਾਹੇ ਕੋਈ ਦੂਜੀਆਂ ਬੁੱਕਸ ਨੇ, ਨੌਲੇਜ ਵਾਲੀਆਂ ਸਾਰੀਆਂ ਬੁੱਕਸ ਅਵੇਲੇਬਲ ਸੀ ਔਰ ਏਸੀ ਰੂਮ ਬਣੇ ਨੇ ਔਰ ਪਿਊਰੀਫਾਈ ਵਾਟਰ ਲਈ ਸਾਰਾ ਪ੍ਰਬੰਧ, ਹਰ ਇੱਕ ਤਰ੍ਹਾਂ ਦਾ ਉੱਥੇ ਜਿਹੜਾ ਪ੍ਰਬੰਧ ਹੈਗਾ ਸੀ। ਅੰਦਰ ਸ਼ਾਨਦਾਰ ਬਿਲਡਿੰਗ ਬਣੀ ਹੈ ਔਰ ਪਿੰਡਾਂ ਵਾਲਿਆਂ ਦੀ ਇਹ ਮੰਗ ਸੀ ਕਿ ਸਾਡੀ ਬਿਲਡਿੰਗ ਪਿੰਡ ਦੇ ਵਿਚਕਾਰ ਬਣਾਈ ਜਾਵੇ। ਲਾਇਬ੍ਰੇਰੀ ਉੱਥੇ ਹੀ ਬਣੀ ਜੋ ਪਿੰਡਾਂ ਵਾਲਿਆਂ ਨੇ ਚਾਹਿਆ।